ਉਹਦੀ ਮੇਰੇ ਸਕੋਰਪੀਓ ਗੱਡੀ ਲੈ ਕੇ ਆਇਆ ਤੇ ਗੱਡੀ ਦੇ ਵਿੱਚ ਲਿਆ ਕੇ ਮੇਰੀਆਂ ਬ੍ਰੇਕਾਂ ਫੇਲ ਕਰਤੀਆਂ, ਸੜਾਂ ਖੋਲੇ ਕਿ ਮੈਂ ਤੇਰੇ ਦੋ ਦੋ ਸੌ ਬੀਬੀਆਂ ਖਰੀਦ ਲਾਂਗਾ, ਖਰੀਦ ਕੇ ਮੈਂ ਤੇਰੇ ਦੋਸ਼ ਲਾ ਦਾਂਗਾ ਵੀ ਧੰਦਾ ਕਰਦੀ ਏ। ਪਰ ਉਹ ਬੀਬੀ ਸੱਚ ਬੋਲਦੀ ਪਈ ਏ। ਪਹਿਲੀ ਗੱਲ ਤਾਂ ਸਾਡੇ ਕੌਮ ਦਾ jathedar ਜਗਤਾਰ ਸਿੰਘ ਹਵਾਰਾ ਹੈ। ਇਹ ਮਜੀਠੀਏ ਨੇ ਤੇ ਉਹਦੀ ਭੈਣ ਨੇ ਰਲ ਕੇ ਇਹ ਸੁਖਬੀਰ ਨੂੰ ਮਾਰਨਾ ਹੈ। ਗੜਗੱਜ ਆ ਗਿਆ, ਪਰ ਸੁਣਿਆ ਵੀ ਗੜਗੱਜ ਦਾ ਪਿਛੋਕੜ ਬਹੁਤ ਮਾੜਾ ਜ਼ਿਆਦਾ ਹੈ। ਬਰਵੀਸ ਛਿਆਨਵੇਂ ਕਰੋੜੀ ਹੈ, ਉਹਦੀ ਜ਼ਮੀਰ ਜਾਗੀ ਏ ਤੇ ਉਹਨੇ ਰਾਜਾ ਰਾਜ ਸਿੰਘ ਦੀ ਤੇ ਉਹਨਾਂ ਬਹੁਤ ਚੰਗਾ ਕੰਮ ਕੀਤਾ, ਵਿਰੋਧ ਕੀਤਾ।
ਹੂੰ
ਸਰਨਾ ਜਿੱਦਾਂ ਸਰਨੇ ਭਰਾ ਕੁੱਤੇ ਨਾਲ ਐਡਾ ਕੋਈ ਬੰਦਾ ਕੋਈ ਭਾਪੇ ਨੇ ਤੇ ਭਾਪੇ ਪਾਉਂਦੇ ਸਿਆਪੇ ਨੇ।
ਉਹ ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ ਸਿੱਖ ਚਿੰਤਕ ਭਾਈ ਲਖਵਿੰਦਰ ਸਿੰਘ ਦੇ ਕੋਲ ਗੁਰੂ ਹਰਸਹਾਏ ਦੇ ਵਿੱਚ। ਸੋ ਗੱਲਬਾਤ ਕਰਨ ਲੱਗੇ ਹਾਂ ਜਿਸ ਤਰ੍ਹਾਂ ਜਥੇਦਾਰਾਂ ਦੀ ਤਾਜਪੋਸ਼ੀ ਹੋਣੀ ਸੀਗੀ, ਅੱਜ ਟਾਈਮ ਰੱਖਿਆ ਗਿਆ ਸੀਗਾ ਦਸ ਵਜੇ ਦਾ ਤਕਰੀਬਨ। ਸੋ ਰਾਤ ਦੋ ਪੰਤਾਲੀ ਤੇ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਕੀਤੀ ਗਈ। ਚੋਰੀ ਰਾਤੀ ਤਾਜਪੋਸ਼ੀ ਕੀਤੀ ਗਈ ਹੈ, ਉਸ ਦੇ ਕੀ ਮਾਇਨੇ ਨੇ ਤੇ ਕਿਉਂ ਰਾਤ ਨੂੰ ਚੋਰੀ ਤਾਜਪੋਸ਼ੀ ਹੋਈ? ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਲਖਵਿੰਦਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਧੰਨ ਬਹੁਤ ਧੰਨਵਾਦ ਜੀ।
ਲਖਵਿੰਦਰ ਸਿੰਘ ਜੀ, ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਵੀ ਜਿਸ ਤਰ੍ਹਾਂ ਜਥੇਦਾਰਾਂ ਨੂੰ ਲਾਹ ਦੇਣਾ ਇੱਕ ਮਹੀਨੇ ਦੇ ਵਿੱਚ, ਤਿੰਨ ਜਥੇਦਾਰਾਂ ਨੂੰ ਲਾਹ ਕੇ ਤੋਰਤਾ ਘਰ ਨੂੰ। ਜਥੇਦਾਰੀ ਨੂੰ ਇੱਕ ਹੈਸੀਅਤ, jathedar ਦੀ ਹੈਸੀਅਤ ਜਿਹੜੀ ਹੈਗੀ ਸੀਗੀ, ਇੰਨਾ ਵੱਡਾ ਸਤਿਕਾਰ ਸੀਗਾ ਸਿੱਖ ਕੌਮ ਦੇ ਵੱਲੋਂ, ਲੇਕਿਨ ਇਹ ਕਾਰਨ ਕੀ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ sgpc ਵੱਲੋਂ ਜਿਹੜੀ ਕਮੇਟੀ ਬਣਾਈ ਜਾਂਦੀ ਹੈ, ਜਥੇਦਾਰਾਂ ਨੂੰ ਬੇਰੰਗ ਲਿਫਾਫੇ ਵਾਂਗੂ ਲਾਹ ਕੇ ਤੋਰ ਦਿੱਤਾ ਜਾਂਦਾ ਹੈ। ਸੋ ਜਿਵੇਂ ਤਾਜਪੋਸ਼ੀ ਹੋਣੀ ਸੀਗੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ, ਰਾਤੋਂ ਰਾਤ ਤਾਜਪੋਸ਼ੀ ਕੀਤੀ ਗਈ। ਕੀ ਕਾਰਨ ਹੈ ਵੀ ਜਿਸ ਤਰ੍ਹਾਂ ਦਿਨ ਦੇ ਸਮੇਂ ਤਾਜਪੋਸ਼ੀ ਨਹੀਂ ਹੋ ਸਕਦੀ ਸੀਗੀ?
ਪਹਿਲਾਂ ਤਾਂ ਅਸੀਂ ਇਹ ਕਰਕੇ ਆਉਂਦੇ ਹਾਂ ਕਿ ਜਿਹੜੇ ਪਹਿਲਾਂ jathedar ਢਾਏ ਗਏ ਨੇ ਉਹਨਾਂ ਦਾ ਕੋਈ ਤੁਕ ਬਣਦੀ ਨਹੀਂ ਹਟਾਉਣ ਦੀ।
ਜੀ ਜੀ
ਦੂਜੀ ਗੱਲ ਹੈ ਕਿ ਜੇ ਨਾ ਉਹਨਾਂ ਨੇ ਕੀ ਜਜ਼ਬਾ ਵਿਖਾਇਆ ਹੈ, ਅਕਾਲੀ ਫੂਲਾ ਸਿੰਘ ਵਾਲਾ ਵਿਖਾਇਆ, ਕੁਛ ਵਿਖਾਇਆ ਹੈ, ਇਹਨਾਂ ਨੂੰ ਇਹ ਚੁੱਭਿਆ ਹੈ, ਉਹਨਾਂ ਨੂੰ ਸੱਚ ਇਹਨਾਂ ਨੂੰ ਸੱਚ ਚੰਗਾ ਨਹੀਂ ਲੱਗਾ।
ਜੀ ਹੂੰ ਹੂੰ
ਸਭ ਤੋਂ ਵੱਡੀ ਮੇਨ ਗੱਲ ਆਹ ਹੈ, ਜੇ ਵੇਖੋ ਜੀ ਇਹਨਾਂ ਨੇ ਕਰਨੀਆਂ ਨੇ ਗਲਤ ਗੱਲਾਂ, ਇਹਨਾਂ ਨੇ ਕਰਾਉਣੇ ਨੇ ਉਹਨਾਂ ਕੋਲ ਪੁੱਠੇ ਕੰਮ, ਇਹਨਾਂ ਨੇ ਆਪਦੇ ਜਿਹੜੇ ਫੁਕਰੇ ਕੌਮ ਹੈ ਉਹ ਵਾਪਸ ਕਰਾਉਣੇ ਨੇ।
ਜੀ
ਇਹ ਕਰਕੇ ਉਹਨਾਂ ਨੇ ਇਹਨਾਂ ਤੋਂ ਵਾਪਸ ਕਰਾ ਲਏ ਸੀ ਅਕਾਲ ਤਖਤ ਤੇ ਫਕਰੇ ਕੌਮ sukhbir badal ਤੋਂ।
ਹੂੰ ਹੂੰ
sukhbir badal ਨੂੰ ਇਹ ਚੁੱਭਦੇ ਸੀ ਕਿ ਜਿਹੜਾ ਉਹਦੀ ਗੱਲ ਕਰੇਗਾ ਉਹ ਇਹਦੇ ਜਿਹੜਾ ਗੱਲ ਕਰੇਗਾ ਉਹਨਾਂ ਪੱਖ ਦੀ ਉਹ ਚੰਗਾ ਰਹੇਗਾ, ਜਦੋਂ ਉਹ ਸੱਚ ਬੋਲੇਗਾ ਉਦੋਂ ਉੱਥੇ ਨਹੀਂ ਰਹੇਗਾ। ਤੁਸੀਂ ਦੂਰ ਨਾ ਜਾਓ, ਤੁਸੀਂ ਪਿਛੋਕੜ ਲੈ ਚਲੋ। ਜਦੋਂ ਅਕਾਲੀ ਫੂਲਾ ਸਿੰਘ ਸੀ, ਅਕਾਲੀ ਫੂਲਾ ਸਿੰਘ ਨੇ ਇੱਕੋ ਦਾੜ ਮਾਰੀ ਸੀ ਭਾਈ ਰਣਜੀਤ ਸਿੰਘ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ।
ਜੀ ਹੂੰ ਜੀ
ਰਣਜੀਤ ਸਿੰਘ ਕੰਬਦਾ ਉੱਥੇ ਆ ਗਿਆ ਅਕਾਲ ਤਖਤ ਤੇ।
ਹੂੰ
ਤੇ ਇਹ ਐਡਾ ਹੰਕਾਰੀ ਏ ਸੁਖਬੀਰ, ਐਡਾ ਹੰਕਾਰੀ ਏ, ਤੇ ਅੱਜ ਇਹਦੀ ਜੜ ਪੱਟੀ ਗਈ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਇਹ ਜਿਹੜਾ ਕੀ ਹੈ ਨੂਰੇ ਮਾਹੀ ਕੋਲ, ਤੇ ਉੱਥੇ ਸਾਹਿਬਜ਼ਾਦਾ ਪਤਾ ਕਰਨ ਗਿਆ ਤੇ ਟਾਹਲੀ ਰਨ ਗੁਰਦੁਆਰਾ ਉੱਥੇ ਬਹਿ ਕੇ ਪੱਟੀ ਸੀ ਜੜ ਕਾਹੀਂ ਦੀ, ਉਸ ਤਰ੍ਹਾਂ ਮੁਗਲਾਂ ਜੜ ਪੱਟੀ।
ਹੂੰ
ਅੱਜ ਇਹਦੀ ਜੜ ਬਿਲਕੁਲ ਪੱਟੀ ਗਈ, ਸਾਫ਼ ਹੋ ਗਈ, ਇਹਦੇ ਨਾਲ ਕੋਈ ਬੰਦਾ ਨਹੀਂ ਰਹਿ ਗਿਆ। ਇਹਨੇ ਆਪਦੀ ਜੜ ਆਪੇ ਪੱਟੀ ਏ। ਤੁਸੀਂ ਇੱਕ ਵਾਰ ਵੇਖਿਆ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹਦੀ ਸਦਾ ਕੌਰ ਤੋਂ ਖੋਇਆ ਗਿਆ ਸੀ।
ਹੂੰ
ਸਦਾ ਕੌਰ ਨੇ ਬਗਾਵਤ ਕੀਤੀ ਤੇ ਰਾਜ ਗਿਆ।
ਜੀ।
ਇਹਦੀ ਭੈਣ ਤੇ ਮਜੀਠੀਆ ਇਹਨਾਂ ਕੱਲ ਨੂੰ ਇਕੱਠੇ ਹੋ ਜਾਣਾ ਹੈ। ਇਕੱਠੇ ਹੋ ਕੇ ਸੁਖਬੀਰ ਨੂੰ ਮਾਰਨਗੇ ਮਾਰਨਗੇ ਤੇ ਇਹਨਾਂ ਨੇ ਰਾਜ ਭਾਗ ਇਹਨਾਂ ਖੋਹਣਾ ਇਹਦੇ ਤੋਂ ਤੇ ਇਹਦੇ ਪੱਲੇ ਕੱਖ ਨਹੀਂ ਰਹਿਣਾ। ਇਹਦੇ ਜਿਹੜੇ ਅੱਠ ਦਸ ਬੰਦੇ ਲਈ ਫਿਰਦੇ ਨੇ ਨਾ, ਜਿਹੜੇ ਆ ਮਜੀਠੀਏ ਵਰਗੇ ਜਾਂ ਕੀ ਆ ਚੀਮੇ ਵਰਗੇ, ਗਰੇਵਾਲ ਵਰਗੇ, ਦਿੱਲੀ ਵਾਲਾ ਜਿਹੜਾ ਸਰਨਾ ਹੈ, ਸਰਨੇ ਦੀ ਸੁਣ ਲਾ ਗੱਲ ਕਿ ਸਰਨੇ ਦਾ ਮੈਂ ਅੱਗੇ ਵੀ ਵਚਨ ਕੀਤਾ ਸੀ ਕਿ ਅੱਠ ਨੌ ਦੇ ਵਿੱਚ ਤਕਰੀਬਨ, ਮੈਨੂੰ ਤਰੀਕ ਯਾਦ ਨਹੀਂ ਹੈਗੀ, ਉਦੋਂ ਦਿੱਲੀ ਪਾਕਿਸਤਾਨ ਲੈ ਕੇ ਸੀ ਪਾਲਕੀ ਸਾਹਿਬ,
ਜੀ। ਹੂੰ
ਜਿਹੜਾ ਅੱਜ ਬੜੀਆਂ ਡੀਂਗਾਂ ਮਾਰਦਾ sukhbir badal ਪਿੱਛੇ, ਇਹਨੂੰ ਉਹਨਾਂ ਨੇ ਲੈ ਕੇ ਪਾਲਕੀ ਤੇ ਅੰਮ੍ਰਿਤਸਰ ਕਮੇਟੀ ਘਰ ਦੇ ਵਿੱਚ ਅੰਮ੍ਰਿਤਸਰ ਗੁਰਦੁਆਰਾ ਵੜਨ ਨਹੀਂ ਦਿੱਤਾ ਨੂੰ।
ਜੀ। ਜੀ।
ਇਹਨੇ ਰਾਤ ਬਾਹਰ ਰਿਹਾ, ਐਡੀ ਦੀ ਬੇਇੱਜ਼ਤੀ ਕੀਤੀ, ਇਹਨੇ ਜਲੀਲ ਕੀਤਾ ਤੇ ਇਹਨੇ ਰਾਤ ਰਹਿਣੇ ਸੰਗਤ ਨਾਲ ਲੈ ਕੇ, ਤੇ ਇਸ ਤੋਂ ਵੱਡੀ ਕਾਨੂੰਨੀ ਹਰਕਤ ਕਿਹੜੀ ਹੋ ਸਕਦੀ?
ਹੂੰ ਹੂੰ
ਇਹਨੂੰ ਕਮਰਾ ਨਹੀਂ ਦਿੱਤਾ ਇਹ ਬੰਦੇ ਸਰਨੇ ਨੂੰ।
ਹੂੰ
ਤੇ ਜਿਹੜਾ ਜੀਕੇ ਆ ਇਹ ਛਿੱਤਰ ਖਾ ਕੇ ਫਿਰ ਰਲਿਆ ਅੰਦਰ, ਜਿਹੜਾ ਅੱਜ ਇਹਨੇ ਵੈਦ ਕਰਦਾ ਪਿਆ।
ਹੂੰ
ਇਹ ਨਾ ਸਰਨਾ ਜਿੱਦਾਂ ਸਰਨੇ ਭਰਾ ਕੁੱਤੇ ਨਾ, ਐਡਾ ਕੋਈ ਬੰਦਾ ਕੋਈ ਭਾਪੇ ਨੇ ਤੇ ਭਾਪੇ ਪਾਉਂਦੇ ਸਿਆਪੇ ਨੇ। ਤੇ ਜਿਹੜਾ jathedar ਲਿਆਇਆ ਵੀ ਇਹ ਵੀ ਇਹ ਗੜਗੱਜ ਵੀ ਇਹ ਵੀ ਪਹਿਲਾਂ ਸਰਨੇ ਨੇ ਕਿਤੇ ਗਿਆਰਾਂ ਬਾਰਾਂ ਚ ਲਾਇਆ ਸੀ ਉੱਥੇ ਦਿੱਲੀ, ਤੇ ਇਹਦੀ ਕਮਾਂਡ ਥੱਲੇ ਇਹ ਸਰਨੇ ਦੀ ਸਾਰੀ ਜਿੰਨੀ ਹਿਸਟਰੀ ਹੈ ਨਾ ਸਾਰੀ ਸਰਨੇ ਨੇ ਸਾਰਾ ਉਹ ਕੀਤਾ ਜੋ ਕੀਤਾ।
ਹੂੰ ਜੀ। ਹੂੰ
ਤੇ ਇਸ ਕਰਕੇ ਇਹ ਉਹ ਪਾਲਕੀ ਅੱਜ ਵੀ ਨਹੀਂ ਮੈਂ ਵੇਖੀ ਪਾਕਿਸਤਾਨ ਪਈ ਏ ਤੇ ਅੰਦਰ ਹੀ ਰੱਖੀ ਉਹਨਾਂ ਨੇ ਉਦੋਂ, ਤਾਂ ਹੁਣ ਵੇਖੋ ਰੱਖਦੀ ਹੋਵੇ।
ਜੀ।
ਪਰ ਇਹ ਸਰਨਾ ਜਿਹੜਾ ਨਾ, ਸਰਨੇ ਦੀ ਨੇ ਬੇਇੱਜ਼ਤੀ ਐਡੀ ਕੀਤੀ ਰੱਜ ਕੇ ਨਾ ਬਾਦਲਾਂ ਨੇ, ਕੋਈ ਅੰਤ ਨੀਗਾ।
ਹੂੰ
ਤੇ ਅੱਜ ਜਿਹੜਾ ਗੁਣ ਗਾਉਂਦਾ ਫਿਰਦਾ। ਤੇ ਇਸ ਕਰਕੇ ਨਾ ਜਿਹੜੇ ਬਾਦਲ ਏ ਇਹਨਾਂ ਸੁਖਬੀਰ ਨੂੰ ਮਾਰਨਾ, ਤੇ ਅੱਗੇ ਗੱਲ ਸੀ ਵੀ ਛੱਜ ਬਣਨ ਵਾਲੀ ਗੱਲ ਬਣਤੀ ਇਹਨਾਂ ਨੇ ਹੁਣ, ਜਿਵੇਂ ਛੱਜ ਦੇ ਵਿੱਚ ਚੂਹੇ ਮਗਰ ਛੱਜ ਬਣਦਾ ਸੀ ਤੇ ਬਾਕੀ ਭੱਜ ਕੇ ਛੱਜ ਨਾਲ ਮਾਰਿਆ ਗਿਆ ਸੀ, ਕਰਕੇ ਇਹਨਾਂ ਜਿਹੜੇ ਅੱਠ ਦਸ ਬੰਦੇ ਨੇ ਇਹਨਾਂ ਭੱਜ ਜਾਣਾ ਤੇ ਸੁਖਬੀਰ ਮਾਰਿਆ ਗਿਆ।
ਹੂੰ ਹੂੰ
ਤੇ ਜਿਹੜਾ jathedar ਏ ਉਹਨੂੰ ਇਹ ਸੋਚਣਾ ਚਾਹੀਦਾ ਵੀ ਜਿਸ ਤਰ੍ਹਾਂ ਦੂਜਿਆਂ ਦਾ ਹਾਲ ਹੋਇਆ ਮੇਰਾ ਹਾਲ ਵੀ ਇਹੋ ਹੋਵੇਗਾ ਕੱਲ ਨੂੰ। ਤੇ ਅੱਜ ਵੀ ਜੇ ਵੇਖੋ ਤੁਸੀਂ ਬੰਦਾਤੀ ਲੈ ਲਓ ਜਾਂ ਪ੍ਰੋਫੈਸਰ ਦਰਸ਼ਨ ਸਿੰਘ ਸੀ ਜਾਂ ਹੋਰ ਤੋਂ ਪਹਿਲਾਂ ਹੀ ਜਿੰਨੇ ਵੀ jathedar ਆਏ ਨੇ, ਕਿੰਨੇ ਕੁ ਨਾਂ ਲੈ ਗਏ, ਭਾਈ ਰਣਜੀਤ ਸਿੰਘ ਸੀ, ਸਾਰਿਆਂ ਨੂੰ ਇਹਨਾਂ ਲਿਆ ਕੇ ਮੁੜ ਕੇ ਜਲੀਲ ਕਰਕੇ ਕੱਢਿਆ।
ਹੂੰ ਹੂੰ
ਤੇ ਇਹ ਗੱਲ ਦਾਦੂ ਨੇ ਗੱਲ ਕਹੀ ਵੀ ਆਉਂਦੇ ਹਾਥੀ ਦੇ ਤੋਰਦੇ ਖੋਤੇ ਦੇ ਨੇ, ਇਹ ਖੋਤੇ ਤੁਰਨਾ ਇਹਨੇ ਖੋਤੇ ਤੇ ਆ।
ਹੂੰ ਭਾਈ ਲਖਵਿੰਦਰ ਸਿੰਘ ਜੀ, ਸਵਾਲ ਉੱਠਦਾ ਇੱਥੇ ਵੀ ਸੰਗਤਾਂ ਦੇ ਵੱਲੋਂ ਵਿਰੋਧ ਬਹੁਤ ਕੀਤਾ ਗਿਆ ਸਿੱਖ ਸੰਗਤਾਂ ਦੇ ਵੱਲੋਂ, ਤੁਹਾਨੂੰ ਕਿਵੇਂ ਲੱਗਦਾ ਵੀ ਕੁਲਦੀਪ ਸਿੰਘ ਗੜਗੱਜ ਜਿਹੜੇ ਹੈਗੇ ਨੇ, ਇਹਨਾਂ ਦਾ ਕੈਰੀਅਰ ਕਿਵੇਂ ਹੈ, ਇਹਨਾਂ ਦਾ ਪਿਛਲਾ ਜਿਹੜਾ ਹੈਗਾ ਇਤਿਹਾਸ ਕਿਵੇਂ ਹੈ?
ਇਤਿਹਾਸ ਦਾ ਮੈਂ ਤਾਂ ਜ਼ਿਆਦਾ ਜਾਣਕਾਰੀ ਨਹੀਂ ਕੀ ਲਈ, ਮੈਂ ਤੈਨੂੰ ਝੂਠ ਮਾਰੀ ਜਾਵਾਂ ਐਵੇਂ ਦਾ ਕੈਰੀਅਰ ਦਾ, ਪਰ ਮੈਂ ਤੇ ਇਹ ਗੱਲ ਜਾਣਨਾ ਵੀ ਜੇ ਇਹ ਕੁਲਦੀਪ ਕੁਲਦੀਪ ਗੜਗੱਜ ਨੂੰ ਇਹਨੂੰ ਇਹ ਪਾਸੇ ਤੇ ਆਉਣਾ ਨਹੀਂ ਸੀ ਚਾਹੀਦਾ, ਇਹਨੂੰ ਨਹੀਂ ਸੀ ਹੋਣਾ ਚਾਹੀਦਾ, ਇਹਨੂੰ ਇਹ ਚਾਹੁੰਦਾ ਸੀ ਮੈਂ ਨਹੀਂ ਲੱਗਣਾ ਜਿਹੜਾ ਹਾਲ ਜਦੋਂ ਮੈਂ ਨਹੀਂ ਇਹਦਾ।
ਹੂੰ
ਮੈਂ ਤੇ ਇਹ ਵੇਖਿਆ ਵੀ ਇਹਨੂੰ ਵੀ ਸੁਣੀ ਗੱਲ ਹੈਗੀ ਵੀ ਜ਼ਰੂਰ ਇਹਦੇ ਦੋਸ਼ ਲੱਗਦੇ ਪਏ ਨੇ, ਤੇ ਜਿਹੜੇ ਸੰਗਤਾਂ ਵਿਰੋਧ ਕਰਦੀਆਂ ਪਈਆਂ ਨੇ ਵਿਰੋਧ ਸੱਚ ਕਰਦੀਆਂ ਪਈਆਂ ਨੇ, ਕੋਈ ਗੱਲ ਨਹੀਂ ਹੈਗੀ ਝੂਠ ਸੱਚ ਵਿਰੋਧ ਕਰਦੇ ਜੋ ਨੈਕਸ ਜਥੇ। ਇਹਨੂੰ ਕੀ ਲੋੜ ਸੀ ਰਾਤ ਦੇ ਦੋ ਵੱਜ ਕੇ ਪੰਤਾਲੀ ਮਿੰਟ ਤੇ ਤਾਜਪੋਸ਼ੀ ਕਰਨ ਦੀ? ਨਾ ਗ੍ਰੰਥ ਨਾ ਪੰਥ ਨਾ ਜਿਹੜਾ ਤਾਜਪੋਸ਼ੀ ਹੁੰਦੀ ਸੰਗਤ ਦੇ ਵਿੱਚ ਹੁੰਦੀ ਹੈ, ਪਰ ਸਰਬੱਤ ਖਾਲਸਾ ਬਣਾਇਆ ਜਾਂਦਾ ਹੈ, ਸਰਬੱਤ ਖਾਲਸੇ ਪਰੰਪਰਾ ਹੈ, ਬਣਾਇਆ ਜਾਂਦਾ ਹੈ।
ਹੂੰ
ਜਿਵੇਂ ਗੁਰਮੁਖ ਸਿੰਘ ਸੀ ਪਹਿਲਾਂ।
ਨਹੀਂ ਲਖਵਿੰਦਰ ਸਿੰਘ, ਜਿਹੜੀ ਮਰਿਆਦਾ ਹੁੰਦੀ ਹੈ, ਸਿਧਾਂਤ ਹੁੰਦਾ ਹੈ ਅਕਾਲ ਤਖਤ ਸਾਹਿਬ ਦਾ, ਉਹ ਮਰਿਆਦਾ ਨੂੰ ਫਿਰ ਛਿੱਕੇ ਕਿਉਂ ਟੰਗਿਆ ਗਿਆ?
ਆਹ
ਰਾਤ ਨੂੰ ਦੋ ਪੰਤਾਲੀ ਤੇ ਕਿਉਂ ਕੀਤੀ ਗਈ ਤਾਜਪੋਸ਼ੀ ਗੜਗੱਜ ਸਾਹਿਬ ਦੀ?
ਛਿੱਕੇ ਛਿੱਕੇ ਟੰਗੇ ਸਵੇਰੇ ਵਿਰੋਧ ਤਾਂ ਹੋਣੀ ਸੀ, ਜੋ ਨਿਹੰਗ ਸਿੰਘ ਜਥੇਬੰਦੀ ਸਾਰੇ ਵਿਰੋਧ ਕਰਦਾ ਵੀ ਸਾਰੇ ਘੋੜੇ ਘੋੜੇ ਲੈ ਕੇ ਉੱਥੇ ਪਹੁੰਚ ਗਏ ਸੀ, ਵੀ ਇਹਦੀ ਇਹਦੀ ਵਿਰੋਧ ਕਰਨਾ ਸੀ।
ਹੂੰ
ਇਹਨਾਂ ਤਾਂ ਹੀ ਕਿਤੇ ਡਰਦਿਆਂ ਕੀਤੀ ਕਮੇਟੀ ਵਾਲਿਆਂ ਨੇ, ਕਮੇਟੀ ਵਾਲੇ ਸੁਖਬੀਰ ਦੇ ਕਹਿਣ ਜੋ ਕੀਤਾ ਕੀਤਾ
ਹੂੰ ਹੂੰ
ਜੋ ਕੀਤਾ ਸੁਖਬੀਰ ਸਿੰਘ ਦੇ ਕਹਿਣ ਤੇ ਕੀਤਾ, ਬਾਦਲ ਦੇ ਕਹਿਣ ਤੇ।
ਜੀ ਜੀ
ਤੇ ਜੇ ਸੁਖਬੀਰ ਜਿਹੜਾ ਉਹ ਆਪਦੀ ਖੂਹ ਖਾਤਰ ਆਪੇ ਪੱਟ ਰਿਹਾ, ਆਪਦਾ ਖੂਹ ਆਪੇ ਪੱਟ ਰਿਹਾ, ਕਿਸੇ ਪੱਟਣ ਲੋੜ ਨਹੀਂ ਹੈਗੀ, ਉਹ ਆਪੇ ਪੱਟੀ ਜਾ ਰਿਹਾ।
ਹੂੰ ਜੀ
ਜੇ ਚਰਦਾ ਕਰਦਾ ਚੰਗਾ ਹੁੰਦਾ ਮੰਦਾ, ਕਿਸੇ ਵੀ ਦੇਖ ਲਓ ਤੁਸੀਂ, ਕਰੇਗਾ ਚੰਗਾ ਹੋਵੇਗਾ ਮੰਦਾ।
ਹੂੰ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਜਿਹੜੇ ਹੈਗੇ ਨੇ ਬੁੱਢਾ ਦਲ ਦੇ ਮੁਖੀ, ਜਿਹੜਾ ਉਹਨਾਂ ਵਿਰੋਧ ਕੀਤਾ, ਉਹਦੇ ਪਿੱਛੇ ਤੁਹਾਨੂੰ ਕੋਈ ਸਾਜ਼ਿਸ਼ ਲੱਗਦੀ ਹੈ?
ਨਹੀਂ, ਕੋਈ ਸੱਚ ਨਹੀਂ ਗਈ, ਉਹਨਾਂ ਦੀ ਜ਼ਮੀਰ ਜਾਗੀ ਹੈ,
ਅੱਛਾ, ਹੂੰ
ਉਹਨਾਂ ਜ਼ਮੀਰ ਜਾਗੀ ਹੈ, ਕੋਈ ਸੱਚ ਨਹੀਂ ਗਈ। ਜਿਹੜਾ ਇਹਨਾਂ ਦੇ ਆਤੇ ਕੋਈ ਬੰਦਾ ਵੀ ਅੱਜ ਮੇਰੇ ਵਰਗਾ ਬੋਲੇ ਜਾਂ ਕੋਈ ਬੋਲੇ, ਉੱਥੇ ਬੋਲਣਗੇ ਇਹ ਜੀ ਆਰ ਐਸ ਦਾ ਬੰਦਾ, ਇਹ ਜੀ ਏਜੰਸੀ ਦਾ ਬੰਦਾ ਹੈ। ਜਦੋਂ ਤੁਸੀਂ ਜਾਂਦੇ ਭਾਜਪਾ 'ਚ ਵੇਖੋ, ਇੱਕ ਨਾ ਹੁਣ ਆਖੇ ਵੀ ਜੇ ਆਪਣੇ ਭਾਈ ਹਰਪ੍ਰੀਤ ਨਾਲ ਵੀ ਇਹ ਫਲਾਣਾ ਭਾਜਪਾ ਗਿਆ, ਇਹਨੂੰ ਪੁੱਛੇ ਰਣਵੀਰ ਬਿੱਟੂ ਤੇਰੀ ਕੁੜੀ ਦੇ ਵਿਆਹ 'ਚ ਗਿਆ, ਉਹ ਭਾਜਪਾ ਦਾ ਬੰਦਾ ਹੈ ਤੇ ਨਾਲੇ ਸਿੱਖ ਕੌਮ ਦਾ ਦੁਸ਼ਮਣ ਹੈ, ਦੋਖੀ ਬੇਅੰਤ ਬੁੱਚੜ ਦਾ ਪੁੱਤਰ ਹੈ, ਤੇ ਉਹ ਤੇਰੇ ਵਿਆਹ ਗਿਆ ਤੇ ਉਦੋਂ ਕੋਈ ਦਿਨ ਭਾਜਪਾ ਨਹੀਂ ਸੀ, ਤੇ ਜੇ ਹੋਰ ਕੋਈ ਚਲਾ ਜਾਂਦਾ ਤੇ ਉਹਨੂੰ ਇਹਨੂੰ ਏਜੰਸੀ ਬੰਦੇ ਦੇਖਦੇ ਨੇ।
ਹੂੰ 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 ਹੂੰ
ਇਸ ਕਰਕੇ ਇਹਨਾਂ ਦੇ ਬਿਲਕੁਲ ਪ੍ਰੋਪਗੈਂਡਾ ਝੂਠ ਮਾਰਦੇ ਨੇ, ਸਾਰਾ ਨਾਲ ਗਲਤ ਕੀਤਾ, ਜੋ ਕੀਤਾ ਗਲਤ ਕੀਤਾ।
ਹੂੰ
ਤੇ ਜਿਹੜਾ ਬਲਵੀਰ ਛਿਆਨਵੇਂ ਕਰੋੜੀ ਹੈ, ਉਹਦੀ ਜ਼ਮੀਰ ਜਾਗੀ ਹੈ ਤੇ ਉਹਨੇ ਰਾਜਾ ਰਾਜ ਸਿੰਘ ਦੀ ਤੇ ਉਹਨਾਂ ਬਹੁਤ ਚੰਗਾ ਕੰਮ ਕੀਤਾ, ਵਿਰੋਧ ਕੀਤਾ।
ਹੂੰ
ਤੇ ਇਹ ਰਵੇੜੀ ਚਾਹੀਦਾ ਰਹਿਣਾ ਨਹੀਂਗਾ, ਕਦੀ ਵੀ ਨਹੀਂ ਰਹੇਗਾ। ਇਹਦਾ ਇੰਨਾ ਵਿਰੋਧ ਹੋਵੇਗਾ ਕੋਈ ਤਰੀਕੇ ਪਿੰਡਾਂ ਨਹੀਂ ਵੜਨ ਦੇਣਾ ਕਿਸੇ ਨੇ, ਤੇ ਨਾ ਇਹਦੇ ਕੋਈ ਹੁਕਮ ਮੰਨਣਾ ਹੈ।
ਹੂੰ
ਤੇ ਪਹਿਲੀ ਗੱਲ ਤਾਂ ਸਾਡੇ ਕੌਮ ਦਾ jathedar ਜਗਤਾਰ ਸਿੰਘ ਹਵਾਰਾ ਹੈ, ਕੌਮ ਦਾ jathedar ਜਗਤਾਰ ਹਵਾਰਾ ਹੈ ਤੇ ਹਵਾਰੇ ਨੂੰ ਹੀ ਮੰਨਦੇ ਆ, ਤੇ ਪਹਿਲਾਂ ਮੰਨਿਆ ਕਿਸੇ ਨੂੰ, ਅਸੀਂ ਤਾਂ ਜੂ ਹਵਾਰੇ ਨੇ ਬਣਾਇਆ ਪੰਦਰਾਂ ਲੈ ਕੇ, ਉੱਤੇ ਪਿੱਛੇ ਸਾਡੇ ਹਵਾਰਾ jathedar ਸਾਡਾ।
ਜੀ ਹੂੰ
ਇਹ ਬਨੌਟੀ ਨੇ ਕੌਮ ਬਣਾਵੇ ਤੇ ਕੌਮ ਦੇ ਵਿੱਚੋਂ ਨਿਕਲੇ ਤੇ ਉਹ ਜਿਹੜਾ ਉਹਦਾ ਹੁਕਮ ਕੀਤਾ ਨਾ ਸਾਰੀ ਕੌਮ ਮੰਨਦੀ ਏ।
ਜੀ ਹੂੰ
ਇਹਨਾਂ ਜੇ ਰਘਬੀਰ ਸਿੰਘ ਜਾਂ ਇਹਨਾਂ ਕਿਸੇ ਕੌਮ ਨੂੰ ਹੁਕਮ ਨਾ ਮੰਨੇ ਇਹਨਾਂ ਤੇ ਕਿਸੇ ਨੇ ਨਹੀਂ ਮੰਨਦੇ, ਕਦੀ ਵੀ ਨਹੀਂ ਮੰਨਣਗੇ ਇਹਨਾਂ ਦੇ।
ਹੂੰ
ਜਾਂ ਜਾਂ ਗੜਗੱਜ ਆ ਗਿਆ, ਗੜਗੱਜ ਦਾ ਮੈਂ ਤੇ ਪਿਛੋਕੜ ਵੇਖਿਆ ਨੀ ਗਾ, ਪਰ ਸੁਣਿਆ ਵੀ ਗੜਗੱਜ ਦਾ ਪਿਛੋਕੜ ਬਹੁਤ ਮਾੜਾ ਜ਼ਿਆਦਾ ਹੈ।
ਨਹੀਂ ਭਾਈ ਲਖਵਿੰਦਰ ਸਿੰਘ, ਇੱਥੇ ਇੱਕ ਸਵਾਲ ਹੈਗਾ ਵੀ ਸਿੱਖ ਕੌਮ ਜਿਹੜੀ ਇੰਨੀ ਮਹਾਨ ਕੌਮ ਹੈ, ਜਿਹੜਾ jathedar ਲਾਉਣਾ ਹੈ, ਬਾਦਲਾਂ ਦੀ ਜੇਬ ਦੇ ਵਿੱਚੋਂ jathedar ਨਿਕਲਦਾ ਹੈ, ਕਿ ਸਿੱਖ ਕੌਮ ਆਪਣਾ jathedar ਖੁਦ ਕਿਉਂ ਨਹੀਂ ਚੁਣ ਸਕਦੀ?
ਹੂੰ
ਕਾਰਨ ਕੀ ਹੈ?
ਕੌਮ ਤਾਂ ਨੀ ਚੁੱਕਦੀ ਜਿਹੜੀ ਕਮੇਟੀ ਸ਼੍ਰੋਮਣੀ ਕਮੇਟੀ ਏ, ਸ਼੍ਰੋਮਣੀ ਕਮੇਟੀ ਜਿੰਨਾ ਯਾਦ ਨਹੀਂ ਹੁੰਦੀ, ਜਿੰਨਾ ਅਕਾਲ ਤਖਤ ਯਾਦ ਨਹੀਂ ਹੋਵੇਗਾ, ਉਹਨਾਂ ਚਿਰ ਇੱਥੇ ਇਹੋ ਹਾਲ ਹੁੰਦਾ ਰਹੇਗਾ।
ਹੂੰ ਹੂੰ
ਜੋ ਅਕਾਲ ਤਖਤ ਯਾਦ ਹੋਵੇਗਾ ਨਾ, ਇਸ ਕਰਕੇ ਤਾਂ ਵੋਟਾਂ ਨਹੀਂ ਪੈਣ ਦਿੰਦੇ ਵੀ ਜੇ ਸ਼੍ਰੋਮਣੀ ਕਮੇਟੀ ਯਾਦ ਹੋ ਗਈ ਤੇ ਅਸੀਂ ਤਾਂ ਬਾਹਰ ਨਿਕਲ ਗਏ ਤੇ ਆਪਦਾ ਕੌਮ ਦਾ jathedar ਆਉਣਗੇ ਤੇ
ਹੂੰ ਫਿਰ ਫਿਰ ਕੌਮ ਆਪਣਾ ਸਰਬੱਤ ਖਾਲਸਾ ਕਿਉਂ ਨਹੀਂ ਬੁਲਾਉਂਦੀ?
ਕੌਮ ਤਾਂ ਬੁਲਾਉਂਦੀ ਏ, ਪਰ ਉੱਥੇ ਬੁਲਾਵੇ ਕਿੱਥੇ?
ਹੂੰ
ਹੁਣ ਅੱਜ ਵੇਖ ਲਓ ਕਿੰਨੀ ਉੱਥੇ ਫੋਰਸ ਲੱਗ ਗਈ ਏ, ਤਾਜਪੋਸ਼ੀ ਤੇ ਕਿੰਨੀ ਫੋਰਸ ਲੱਗੀ ਖੜੀ ਏ।
ਹੂੰ ਜੀ
ਇਸ ਕਰਕੇ ਸੰਗਤ ਅੱਗੇ ਬਹੁਤ ਦਾ ਨੁਕਸਾਨ ਹੋ ਚੁੱਕਾ ਸੰਗਤ ਦਾ, ਸੰਗਤ ਡਰਦੀ ਏ ਵੀ ਨੁਕਸਾਨ ਸੰਗਤਾਂ ਦੀ ਵੀ ਸਰਬੱਤ ਖਾਲਸਾ ਸੱਦਿਆ ਜਾਵੇ, ਸੱਦਿਆ ਵੀ ਜਾਵੇ ਸਹਿਮਤੀ ਨਾਲ ਸਾਰੇ ਜਥੇਬੰਦੀ, ਜਿੰਨੇ ਜਥੇਬੰਦੀਆਂ ਨੂੰ, ਬੁੱਢਾ ਦਲ ਏ, ਤਰਨਾ ਦਲ ਏ, ਵਿਧੀ ਚੰਦ ਦਲ ਏ ਜਾਂ ਹੋਰ ਦਲ ਨੇ ਨਿੱਕੇ ਮੋਟੇ ਜਾਂ ਸੰਪਰਦਾਵਾਂ ਨੇ, ਸਾਰੀਆਂ ਸਭ ਇਕੱਠੀਆਂ ਹੋਣ ਇੱਕ ਪਲੇਟਫਾਰਮ ਤੇ, ਫਿਰ ਸਰਬੱਤ ਖਾਲਸਾ ਸੱਦਣ ਤੇ ਫਿਰ।
ਹੂੰ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੀ ਰਾਤ ਤਾਜਪੋਸ਼ੀ ਹੋ ਗਈ ਹੈ ਦੋ ਪੰਤਾਲੀ ਤੇ ਬਿਨਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ, ਸਿੱਖ ਕੌਮ ਇਸ ਨੂੰ ਬਰਦਾਸ਼ਤ ਕਰੇਗੀ?
ਹਾਂਜੀ ਹਾਂਜੀ, ਨਹੀਂ ਕਰੇਗੀ ਬਿਲਕੁਲ ਹੀ, ਨਾ ਹੀ ਮਾਨਤਾ ਅੱਜ ਤੇ ਨਾ ਹੀ ਕੱਲ੍ਹ ਮਾਨਤਾ ਦੀ।
ਹੂੰ
ਇਹ ਤਾਂ ਇੱਕ ਲਿਫਾਫੇ 'ਚ ਕੱਢਿਆ ਹੋਇਆ ਹੈ ਤੇ ਕੱਢਿਆ ਹੋਇਆ ਅੱਗੇ ਵੀ ਕੱਢਦੇ ਰਹੇ ਤੇ ਹੁਣ ਵੀ ਕੱਢਦੇ ਰਹੇ ਨੇ, ਤੇ ਪਰ ਜਦੋਂ ਜਾਣ ਲੱਗੇ ਨੂੰ ਸੱਚ ਬੋਲਣਗੇ ਉਦੋਂ ਹਾਲ ਇਹਦਾ ਉਹੀ ਹੀ ਹੋਵੇਗਾ ਜਿਹੜਾ ਕੱਲ ਨੂੰ ਰਘਬੀਰ ਸਿੰਘ ਨਾਲ ਹੋਇਆ, ਉਹ ਹਾਲ ਇਹਦਾ ਹੋਵੇਗਾ।
ਹੂੰ ਕਿਵੇਂ ਲੱਗਦਾ ਬਿਕਰਮਜੀਤ ਸਿੰਘ ਮਜੀਠੀਆ ਇਹ ਗੱਲ ਕਹਿੰਦਾ ਹੈ ਵੀ ਜਿਹੜੇ jathedar ਤਾਰੇ ਗਏ ਬਹੁਤ ਵੱਡਾ ਕੌਮ ਦਾ ਨੁਕਸਾਨ ਕੀਤਾ ਤੇ ਮੈਂ ਵੀ ਇਸ ਨਾਲ ਸਹਿਮਤ ਨਹੀਂ ਹੈਗਾ, ਇਹਨੂੰ ਕਿਵੇਂ ਵੇਖਦੇ ਹੋ?
ਉਹਨੂੰ ਅਸੀਂ ਬਹੁਤ ਚੰਗਾ ਵੇਖਦੇ ਹਾਂ, ਜੇ ਉਹਨੇ ਤਾਂ ਹੀ ਬਗਾਵਤ ਕੀਤੀ ਏ ਤੇ ਜਾਂ ਕੀ ਹੁੰਦਾ ਨਾਂ ਹੈ ਭੂੰਦੜ, ਭੂੰਦੜ ਦਾ ਬਿਆਨ ਦਿੰਦਾ ਵੀ ਤੂੰ ਇਹ ਬਿਆਨ ਨਹੀਂ ਸੀ ਦੇਣਾ, ਵੀ ਤੂੰ ਬਗਾਵਤ ਕਿਉਂ ਕੀਤੀ ਏ।
ਹੂੰ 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 ਜੀ
ਮੈਂ ਨਾ ਜੇ ਉਹਨੇ ਬਗਾਵਤ ਕੀਤੀ ਚੰਗੀ ਕੀਤੀ ਏ, ਤੇ ਮੈਂ ਤੈਨੂੰ ਅੱਗੇ ਗੱਲ ਕੀਤੀ ਕਿ ਮਜੀਠੀਏ ਨੇ ਤੇ ਉਹਦੀ ਭੈਣ ਨੇ ਰਲ ਕੇ ਇਹ ਸੁਖਬੀਰ ਨੂੰ ਮਾਰਨਾ ਹੈ।
ਭੂੰਦੜ ਨੇ ਇਹ ਗੱਲ ਕਹੀ ਹੈ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ sukhbir badal ਦੇ ਨਾਲ ਖੜਨਾ ਚਾਹੀਦਾ ਸੀਗਾ, ਲੇਕਿਨ ਕਹਿੰਦਾ ਔਖੇ ਸਮੇਂ ਪਿੱਠ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਛੁਰਾ ਮਾਰਿਆ।
ਪਰ ਜਿਹਨੂੰ ਗੁਰੂ ਦੀ ਛਾਰ ਏ ਉਹ ਉਹ ਕੋਈ ਰਿਸ਼ਤੇਦਾਰ ਨਹੀਂ ਵੇਖੇਗਾ, ਉਹ ਗੁਰੂ ਦੀ ਗੱਲ ਵੇਖੇਗਾ।
ਹੂੰ
ਉਹਨੇ ਗੁਰੂ ਦੀ ਗੱਲ ਵੇਖੀ ਏ ਜਾਂ ਪੰਥ ਦੀ ਗੱਲ ਵੇਖੀ ਏ, ਉਹਨੇ ਇਹਨੂੰ ਨਹੀਂ ਵੇਖਿਆ ਮੇਰਾ ਭਣੋਈਆ ਜਾਂ ਕੋਈ, ਉਹਨੇ ਇਹ ਵੇਖਿਆ ਵੀ ਸਾਡਾ ਗੁਰੂ ਪੰਥ ਦਾ ਨੁਕਸਾਨ ਹੋ ਰਿਹਾ, ਤਾਂ ਉਹਨੇ ਬਗਾਵਤ ਕੀਤੀ ਹੈ।
ਹੂੰ ਜੀ
ਇੱਥੇ ਹੋਣੇ ਚਾਹੀਦੇ ਪੰਜ ਪਿਆਰੇ ਹੋਣੇ ਚਾਹੀਦੇ ਸੀ, ਪੰਜ ਪਿਆਰੇ ਰਹਿਮਤੀ ਹੰਸਨ ਹੋਣਾ ਚਾਹੀਦਾ ਹੈ ਸਹਿ, ਤੇ ਉੱਥੇ ਗੁਰੂ ਹੋਣਾ ਚਾਹੀਦਾ ਸੀ, ਪੰਥ ਹੋਣਾ ਚਾਹੀਦਾ ਸੀ, ਫਿਰ ਤਾਜਪੋਸ਼ੀ ਹੁੰਦੀ ਤੇ ਫਿਰ ਸਾਰੀ ਸੰਗਤ ਪ੍ਰਵਾਨ ਕਰਦੀ ਤੇ ਫਿਰ ਇਹਦਾ ਹੁਕਮ ਮੰਨਿਆ ਜਾਣਾ ਸੀ।
ਜੀ ਹੂੰ
ਜਦੋਂ ਪ੍ਰਵਾਨ ਕੀਤਾ ਨਹੀਂ, ਹਨੇਰੇ 'ਚ ਕੀਤਾ, ਉਹ ਹੁੰਦਾ ਬਾਰਾਂ ਇੱਕ ਵਜੇ ਤਕਰੀਬਨ ਦਿਨ ਦੇ ਟਾਈਮ ਤੇ ਹੋਣਾ ਸੀ, ਸਾਰੀ ਸੰਗਤ ਇਕੱਠੀ ਹੁੰਦੀ ਤੇ ਫਿਰ ਇਹਨਾਂ ਨੇ ਇਹ ਉਹ ਪ੍ਰਵਾਨ ਹੋਣਾ ਸੀ।
ਹੂੰ
ਇਹ ਪ੍ਰਵਾਨ ਨਹੀਂ ਕੀਤਾ, ਨਾ ਕਰਨਗੇ ਇਤਨਾ ਕੱਲ ਕਰਨਗੇ।
ਸੋ ਭਾਈ ਲਖਵਿੰਦਰ ਸਿੰਘ ਜੀ, ਇੱਕ ਦਿੱਲੀ ਦੀ ਬੀਬੀ ਨਿਰਪ੍ਰੀਤ ਕੌਰ ਹੈਗੇ ਨੇ, ਉਹਨਾਂ ਨੇ ਇੱਕ ਬੜੇ ਵੱਡੇ ਇਲਜ਼ਾਮ ਨਵੇਂ jathedar ਤੇ ਲਗਾਏ ਨੇ। ਕਹਿੰਦੇ ਵੀ ਇਹ ਬਹੁਤ ਹੀ ਜ਼ਿਆਦਾ ਚੋਰੀ ਇਹਨਾਂ ਨੇ ਕੀਤੀ ਸੀਗੀ ਜਾਂ ਮਤਲਬ ਕਹਿੰਦੇ ਹੋਰ ਮਾੜੇ ਧੰਦੇ ਵੀ ਕਰਦੇ ਸੀ, ਇਹ ਬਹੁਤ ਇਲਜ਼ਾਮ ਲਾਏ। ਤੁਹਾਨੂੰ ਕਿਵੇਂ ਲੱਗਦਾ ਉਹਦੇ 'ਚ?
ਉਹਦੇ ਵਿੱਚ ਇੱਕ ਨਾ ਮੈਂ ਤੈਨੂੰ ਪੁਰਾਣੀ ਗੱਲ, ਇੱਕ ਆਤਮਾ ਸਿੰਘ ਲਬਾਣਾ ਹੈਗਾ ਸੀ ਦਿੱਲੀ ਦਾ, ਉਦੋਂ ਵੀ ਇਹ ਨਰਪ੍ਰੀਤ ਕੌਰ ਬੀਬੀ ਦਾ ਮੈਂ ਇੱਕ ਬਿਆਨ ਪੜਿਆ ਸੀ।
ਜੀ ਹੂੰ
ਇਹਨਾਂ ਨੇ ਇਕੱਠੀਆਂ ਹੋਈਆਂ ਕੁਝ ਬੀਬੀਆਂ ਗਈਆਂ ਸੀ ਇਹ ਇਹ ਬੀਬੀ ਦਾ ਇਹ ਬੀਬੀ ਦਾ ਮੈਂ ਸੋਚ ਸਕਦਾ ਉਹ ਬੀਬੀਆਂ ਗਈਆਂ ਸੀ।
ਇਸੇ ਬੀਬੀ ਦਾ, ਹੂੰ
ਉਦੋਂ ਬਾਦਲ ਸੀ, ਬਾਦਲ ਉੱਥੇ ਗਿਆ ਵੀ ਬੀਬੀਆਂ ਸਾਨੂੰ ਚੁਰਾਸੀ ਦੰਗਿਆਂ ਇਨਸਾਫ਼ ਮਿਲਣਾ ਚਾਹੀਦਾ।
ਜੀ
ਤੇ ਉਦੋਂ ਵੀ ਆਤਮਾ ਸਿੰਘ ਲਬਾਣੇ ਨੇ ਉਹਨਾਂ ਨੂੰ ਜਲੀਲ ਕੀਤਾ ਸੀ ਤੇ ਤੁਸੀਂ ਡੱਕੇ ਟੱਕੇ ਵੇਖਦੇ ਫਿਰਦੀਆਂ ਜੇ, ਹਾਲਾਂਕਿ ਉਹ ਚੁਰਾਸੀ ਦੰਗਿਆਂ ਦੀਆਂ ਵਿਚਾਰੀਆਂ ਮਾਰੀਆਂ ਹੋਈਆਂ ਸੀ, ਪੀੜਤਾਂ ਸੀ, ਉਹ ਇਨਸਾਫ ਲੈਣ ਗਈਆਂ ਸੀ।
ਹੂੰ ਜੀ ਹੂੰ ਜੀ ਹੂੰ
ਇਹਨਾਂ ਦੀ ਪਰੰਪਰਾ ਅੱਜ ਨਹੀਂ ਹੈਗੀ ਜਿਹੜੀ ਨਵੀਂ ਦੋਸ਼ ਲਾ ਰਹੀ ਹੈ, ਇਹ ਪਰੰਪਰਾ ਨਹੀਂ ਮੁੱਢ ਕਦੀਮੋਂ ਲੱਗੀ ਆਉਂਦੀ ਇਹਨਾਂ ਦੀ ਦੋਸ਼ ਲੈਣ ਦੀ।
ਹੂੰ
ਤੇ ਬੀਬੀਆਂ ਨੇ ਦੋਸ਼ ਲਾਇਆ, ਸੱਚ ਜੋ ਲਾਉਂਦੀ ਉਹਦੀ ਮੇਰੇ ਸਕੋਰਪੀਓ ਗੱਡੀ ਲੈ ਕੇ ਆਇਆ ਹੈ ਤੇ ਗੱਡੀ ਦੇ ਵਿੱਚ ਲਿਆ ਕੇ ਮੇਰੀਆਂ ਬ੍ਰੇਕਾਂ ਫੇਲ ਕਰਤੀਆਂ, ਸਾਰਾ ਕਰਤਾ ਗੱਡੀ ਦੀਆਂ। ਤੇ ਮੁੜ ਕੇ ਫਿਰ ਦੋਸ਼ ਲਾਉਂਦਾ ਸੀ, ਮੈਂ ਜੇ ਤੂੰ ਬੋਲੇਗਾ ਤਾਂ ਮੈਂ ਤੇਰੇ ਦੋ ਦੋ ਸੌ ਬੀਬੀਆਂ ਖਰੀਦ ਲਾਂਗਾ, ਖਰੀਦ ਕੇ ਮੈਂ ਤੇਰੇ ਦੋਸ਼ ਲਾ ਦਾਂਗਾ ਵੀ ਧੰਦਾ ਕਰਦੀ ਏ।
ਹੂੰ
ਪਰ ਉਹ ਬੀਬੀ ਸੱਚ ਬੋਲਦੀ ਪਈ ਏ, ਇਹਦੇ ਪਰ ਸੱਚ ਬੋਲਦੀ ਵੀ ਸੱਚ ਹੋਵੇਗਾ ਜਿਹੜਾ ਹੋਵੇਗਾ ਉਹ ਸੱਚ ਬੋਲਿਆ, ਦੂਜਾ ਨਹੀਂ ਬੋਲਿਆ ਜਾਏਗਾ। ਜੇ ਉਹਨੇ ਸੱਚ ਬੋਲਿਆ ਤੇ ਫਿਰ ਉਹਦੇ ਤੇ ਕੱਢੇਗਾ ਵੀ ਮੇਰੇ ਤੇ ਕਿਉਂ ਬੁਲਾਇਆ ਇਲਜ਼ਾਮ ਲਾਇਆ।
ਹੂੰ
ਫਿਰ ਗੱਜ ਸਾਹਿਬ ਫਿਰ ਕੋਈ ਬੋਲੇ, ਉਹਦਾ ਜਵਾਬ ਦੇਵੇ ਪੰਥ ਨੂੰ ਵੀ ਇਹ ਬੀਬੀ ਜੋ ਬੋਲ ਰਹੀ ਮੇਰੇ ਤੇ ਗਲਤ ਬੋਲ ਰਹੀ ਹੈ, ਉਹ ਬੀਬੀ ਸੱਚ ਬੋਲ ਰਹੀ ਹੈ,
ਹੂੰ ਹੂੰ ਹੂੰ
ਕੋਈ ਝੂਠ ਨਹੀਂ ਕਰਦਾ।
ਸੋ ਭਾਈ ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ jathedar ਬਣਾ ਦਿੱਤਾ ਗਿਆ, ਤੁਹਾਨੂੰ ਲੱਗਦਾ ਹੈ ਵੀ ਅਗਾਂਹ ਕੋਈ ਸਿੱਖ ਕੌਮ ਨੂੰ ਇਨਸਾਫ ਮਿਲਣ ਦੀ ਆਸ਼ਾ ਲੱਗਦੀ ਹੈ, ਕਿਰਨ ਕੋਈ ਜਾਗਦੀ ਹੈ?
ਨਹੀਂ ਜਾਗੇ, ਬਿਲਕੁਲ ਨਹੀਂ ਜਾਗੇ, ਨਾ ਹੀ ਜਾਗੇ। ਤੇ ਜਿੰਨਾ ਚਿਰ ਮੈਂ ਤੁਹਾਨੂੰ ਗੱਲ ਕੀਤੀ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਯਾਦ ਨਹੀਂ ਹੋਵੇਗਾ, ਓਨਾ ਚਿਰ ਨੂੰ ਸੋਈ ਇਹ ਕਿਰਨ ਤੇ ਨਹੀਂ ਜਾਗਣ ਦੀ ਕੋਈ ਆਸ ਨਹੀਂ ਹੈਗੀ।
ਹੂੰ
ਸੂਰਜ ਦੀਆਂ ਕਿਰਨਾਂ ਆਉਂਦੀਆਂ ਨੇ, ਇੱਕ ਲੱਖ ਛਿਆਸੀ ਹਜ਼ਾਰ ਕਿਲੋਮੀਟਰ ਦੀ ਵਰਗ ਦੀ ਇੱਕ ਸਕਿੰਟ ਦੀ ਰਫ਼ਤਾਰ ਹੁੰਦੀ ਹੈ।
ਹੂੰ
ਇੱਕ ਲੱਖ ਛਿਆਸੀ ਹਜ਼ਾਰ ਕਿਲੋਮੀਟਰ ਦੀ ਦੀ ਰਫ਼ਤਾਰ, ਇੱਕ ਸਕਿੰਟ ਦੀ ਰਫ਼ਤਾਰ ਸੂਰਜ ਦੀ ਕਿਰਨ ਦੀ।
ਜੀ ਹੂੰ
ਉਵੇਂ ਜਿੰਨਾ ਚਿਰ ਇਹ ਕਿਰਨਾਂ ਸਾਡੇ ਪੈਂਦੀਆਂ ਰਹਿਣਗੀਆਂ ਏਡੀ ਤੇਜ਼ੀ ਨਾਲ, ਓਨਾ ਅਸੀਂ ਘਟਦੇ ਜਾਵਾਂਗੇ। ਜਦੋਂ ਕਿਰਨਾਂ ਸਾਨੂੰ ਇਹਨਾਂ ਤੋਂ ਪਿੱਛੇ ਹਟਣਗੀਆਂ ਤੇ ਉਸ ਟਾਈਮ ਤੇ ਸਾਡਾ ਅਕਾਲ ਤਖਤ ਯਾਦ ਹੋਵੇਗਾ ਤੇ ਅਸੀਂ ਫਿਰ ਯਾਦ ਸਾਡੀ ਗੱਲ ਮੰਨੀ ਜਾਏਗੀ। ਇਹ ਭਾਵੇਂ ਗੜਗੱਜ ਲੱਗ ਜਾਵੇ ਤੇ ਭਾਵੇਂ ਇਹਦੋਂ ਪਿੱਛੇ ਹੋਰ ਆ ਜਾਵੇ, ਸਾਡਾ ਹਾਲ ਇਹੋ ਹੀ ਰਹਿਣਾ ਜਿੰਨਾ ਅਕਾਲ ਤਖਤ ਸਾਡੇ ਯਾਦ ਨਹੀਂ ਹੁੰਦਾ।
ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ jathedar ਦੀ ਮਰਿਆਦਾ ਹੁੰਦੀ ਹੈ ਚੁਣਨ ਦੀ, ਕਿੱਥੇ ਚੁਣਿਆ ਜਾਣਾ ਚਾਹੀਦਾ ਸੀਗਾ, ਕੇਸਗੜ੍ਹ ਸਾਹਿਬ ਜਾਂ ਦਰਬਾਰ ਅਕਾਲ ਤਖਤ ਸਾਹਿਬ ਤੇ ਚੁਣਿਆ ਜਾਣਾ ਚਾਹੀਦਾ, ਕੀ ਮਰਿਆਦਾ ਹੁੰਦੀ ਹੈ?
ਹਾਂਜੀ, ਭਾਵੇਂ ਕਿਸੇ ਵੀ ਚੁਗਿਆ ਜਾਏ, ਕੇਸਗੜ੍ਹ ਚੁਗਿਆ, ਅਕਾਲ ਤਖਤ ਚੁਗਿਆ ਜਾਏ, ਦਮਦਮਾ ਚੁਗਿਆ, ਕਿਤੇ ਚੁਗਿਆ, ਪਰ ਉੱਥੇ ਮਰਿਆਦਾ ਇਹ ਕਿ ਪੰਜ ਪਿਆਰੇ ਪਹਿਲਾਂ ਹੋਣੇ ਚਾਹੀਦੇ ਨੇ।
ਪੰਜ ਪਿਆਰਿਆਂ ਦਾ ਹੋਣਾ ਜ਼ਰੂਰੀ ਹੈ।
ਪੰਜ ਪਿਆਰੇ ਹੋਣਾ ਜ਼ਰੂਰੀ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਹੋਣਾ ਜ਼ਰੂਰੀ ਹੈ।
ਤੇ ਰਾਤ ਪੰਜ ਪਿਆਰੇ ਸੀ
ਨਹੀਂ ਹੈਗੇ ਸੀ ਨਾ ਪੰਥ ਨਾ ਗ੍ਰੰਥ, ਉੱਥੇ ਸੰਗਤ ਹੋਣੀ ਜ਼ਰੂਰੀ ਹੈ।
ਫਿਰ ਇਹ ਫਿਰ ਧੱਜੀਆਂ ਜਿਹਨੇ ਉਡਾਈਆਂ ਨੇ ਮਰਿਆਦਾ ਦੀਆਂ, ਕੌਣ ਲੋਕ ਨੇ ਫਿਰ?
ਇਹ ਲੋ ਇਹ ਬਾਦਲ ਬਾਦਲ ਤੁਹਾਨੂੰ ਮੈਂ ਅੱਗੇ ਕਿਹਾ ਵੀ ਇਹਨਾਂ ਦੀ ਜੜ ਪੱਟੀ ਸੀ, ਜੜ ਪੱਟੀ ਗਿਆ ਇਸ ਤੋਂ ਪਿੱਛੇ।
ਹੂੰ ਬਾਦਲ ਹੈ ਜਾਂ sgpc ਹੈ?
ਨਹੀਂ, ਮੇਨ ਮੁੱਢ ਜੜ ਹੈ ਬਾਦਲ ਹੈ।
ਅੱਛਾ
ਜੋ ਬਾਦਲ ਹੁਕਮ ਚੱਲਦਾ ਬਾਦਲ ਦਾ ਚੱਲਦਾ ਹੈ।
ਜੀ।
ਕਮੇਟੀ ਦੇ ਉਹਨਾਂ ਮੁਲਾਜ਼ਮ ਰੱਖੇ ਨੇ, ਉਹਨਾਂ ਅੱਗੇ ਵੀ ਕਹਿੰਦੇ ਮੁਲਾਜ਼ਮ ਨੇ ਸਾਡੇ jathedar, ਹੁਣ ਵੀ ਇਹਨੂੰ ਕਹਿਣਗੇ, ਕੱਲ ਮੁਲਾਜ਼ਮ ਕਹਿਣਗੇ ਇਹਨੂੰ ਵੀ ਸਾਡੇ ਨੌਕਰ ਨੇ, jathedar ਨਹੀਂ ਮੰਨਣਾ ਇਹਨਾਂ ਨੇ।
ਜੀ। ਹੂੰ ਜੀ। ਹੂੰ
ਅੱਗੇ ਇਹਨਾਂ ਦੇ ਨੌਕਰ ਸਾਡੇ ਨੇ, ਤੁਸੀਂ ਸਭ ਤਨਖਾਹ ਲੈਂਦੇ ਜੇ, ਤਨਖਾਹ ਤਾਂ ਸੰਗਤ ਹੀ ਜਾਂਦੀ ਹੈ।
ਹੂੰ
ਤੇ ਇਸ ਕਰਕੇ ਇਹਨਾਂ ਨਾ ਅੱਜ ਮੰਨਣਾ ਨਾ ਕੱਲ, jathedar ਦੀ ਹਾਲਾਤ ਉਹੀ ਹੋਵੇਗੀ ਜਿਹਨੂੰ ਅੱਗੇ ਹੋਇਆ ਤੀ ਹੋਰ ਕੁਛ ਨਹੀਂ।
ਲਖਵਿੰਦਰ ਸਿੰਘ ਜੀ, ਬਿਕਰਮਜੀਤ ਸਿੰਘ ਮਜੀਠੀਆ ਦੇ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਨੇ ਅਸਤੀਫਾ ਦਿੱਤਾ ਹੈ, ਕਿਵੇਂ ਵੇਖਦੇ ਹੋ?
ਮੈਂ ਤਾਂ ਅੱਜ ਵੇਖਿਆ ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ ਅਸਤੀਫੇ ਦੇ ਗਏ ਨੇ।
ਕਿੰਨੇ ਲੋਕਾਂ ਨੇ?
ਕਾਫੀ ਦਿੱਤੇ ਨੇ ਅਸਤੀਫੇ, ਕਿੰਦਾ ਕਿ ਨਾਂ ਲਓਗੇ?
ਹਰ ਇੱਕ ਦਾ ਮਨ ਦੁਖੀ ਹੋ ਗਿਆ, ਇੱਕ ਨਹੀਂ, ਜਿੰਦਾ ਤੁਸੀਂ ਮਨ ਫਰੋਲੋਗੇ ਨਾ ਉਹਦਾ ਮਨ ਹੀ ਦੁਖੀ ਹੋਇਆ ਪਿਆ। ਸਿਰਫ ਮਨ ਇੱਕ ਨਾ ਦਿਲ ਫਰੋਲਣ ਦੀ ਲੋੜ ਹੈ ਬਸ।
ਹੂੰ
ਕਿਸੇ ਬੰਦੇ ਨੂੰ ਛੇੜ ਕੇ ਵੇਖ ਲਵੋ, ਗੁਰੂ ਪਿੱਛੇ, ਇਸ ਪਿੱਛੇ, ਕਮੇਟੀ ਪਿੱਛੇ, ਅਕਾਲ ਤਖਤ ਦੇ ਪਿੱਛੇ ਜੋ ਇਹਨਾਂ ਕੀਤਾ, ਜਿਹੜੀ ਰਹਿੰਦੀ ਕਸਰ ਸੀ, ਜਿਹੜੀ ਇੰਦਰਾ ਗਾਂਧੀ ਨੇ ਕੱਢੀ ਸੀ ਕਾਂਗਰਸ ਨੇ, ਉਹ ਇਹ ਸੁਖਬੀਰ ਪੂਰੀ ਕਰ ਦੇਵੇਗਾ।
ਜੀ ਹੂੰ
ਜਿਹੜੀ ਸਾਡੀ ਕੌਮ ਦੀ ਘਾਟ ਪਈ ਨਾ, ਇਹਨੇ ਪੈਂਦੀ ਵੀ ਘਾਟ ਜੀ ਮਾਰਨ ਦੀ, ਉਹ ਇਹ ਸੁਖਬੀਰ ਪੂਰੀ ਕਰ ਦੇਵੇਗਾ।
ਲਖਵਿੰਦਰ ਸਿੰਘ ਜੀ, ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ ਹੈ, ਕਹਿੰਦੇ ਵੀ ਮਿਸ਼ਨਰੀ ਕਾਲਜ ਦੇ ਵਿੱਚੋਂ ਪੜ੍ਹੇ ਆ ਤੇ ਐਮਏ ਵੀ ਹੈਗੇ ਨੇ, ਕੁਆਲੀਫਾਈਡ ਬਹੁਤ ਜ਼ਿਆਦਾ ਹੈ, ਨਾਂ ਵੀ ਗੜਗੱਜ ਹੈ।
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਗੜਗੱਜਾਂ ਪਾਉਣਗੇ ਕੌਮ ਦੀਆਂ?
ਨਹੀਂ ਪਾਉਣਗੇ। ਜਿਵੇਂ ਇਸ ਤਰ੍ਹਾਂ ਜੋ ਧੁੰਮਾ ਆਇਆ ਨਾ, ਧੁੰਮਾ ਰਾਮ ਸਿੰਘ ਧੁੰਮਾ, ਉਦੋਂ ਲੋਕਾਂ ਧੁੰਮਾ ਧੁੰਮਾ ਪਾ ਦੇਗਾ, ਪਰ ਧੁੰਮਾ ਹੀ ਛੱਡ ਕੇ ਧੁੰਮਾ ਜਾ ਕੇ ਉਹ ਵੜ ਗਿਆ ਝੋਲੇ, ਚੂਹਾ ਬਣ ਕੇ ਬਹਿ ਗਿਆ।
ਹੂੰ ਕਿੱਥੇ ਵੜਿਆ?
ਉਹ ਬੀਜੇਪੀ ਝੋਲੀ ਜੜ ਕੇ ਬਹਿ ਗਿਆ।
ਅੱਛਾ।
ਤੇ ਐਵੇਂ ਹੀ ਇਸ ਨੇ ਵੀ ਜਾ ਕੇ ਚੂਹਾ ਬਣ ਕੇ ਬਹਿ ਜਾਣਾ, ਗੜਗੱਜ ਨਹੀਂ ਰਹਿਣਾ ਨੇ ਇਹਨੇ, ਗੜਗੱਜ ਨੇ ਸੀਟੀ ਨਹੀਂ ਰਹਿ ਜਾਣਾ।
ਨਹੀਂ, ਇਹ ਜਿਹੜਾ ਜਿਹੜਾ ਗੜਗੱਜ ਸਾਹਿਬ ਹੈ, jathedar ਸਾਹਿਬ, ਇਹ ਬਾਦਲ ਦੇ ਨੇ ਜਾਂ ਕਿਸ ਕਿਸ ਦੇ ਧੜੇ ਦੇ ਲੱਗਦੇ ਤੁਹਾਨੂੰ?
ਹਾਂਜੀ, ਇਹ ਬਾਦਲ ਧੜੇ ਦਾ। ਜਦੋਂ ਬਾਦਲ ਆਖੇ ਬਾਦਲ, ਜੇ ਉਹ ਔਰ ਧੜੇ ਹੁੰਦਾ, ਆਂਦਾ ਮੈਂ ਨਹੀਂ ਲੱਗਣਾ, ਫਿਰ ਆਂਦਾ ਮੈਂ ਨਹੀਂ ਲੱਗਣਾ, ਜਿਹੜਾ ਹਾਲ ਉਹਨਾਂ ਦਾ ਮੇਰਾ ਹਾਲ ਹੋਵੇਗਾ।
ਹੂੰ
ਤੇ ਇਹਨੂੰ ਸੋਚ ਚਾਹੀਦੀ ਸੀ, ਨਹੀਂ ਲੱਗਣਾ ਚਾਹੀਦਾ ਸੀ।
ਹੂੰ ਹੂੰ
ਇਹ ਗੜਗੱਜ ਨਹੀਂ ਪਾਉਂਦਾ, ਗੜਗੱਜ ਨਾ ਹੀ ਗੜਗੱਜ ਏ ਨਾ ਭਾਵੇਂ ਤੇਰਾ ਗੜਗੱਜ ਰੱਖ ਲੈ, ਕੋਈ ਚੱਕਰ ਨੀ, ਨਾ ਨੂੰ ਕੀ ਹੁੰਦਾ, ਨਾ ਦਾ ਮਸ਼ਹੂਰ ਕਰਨਾ।
ਅੱਛਾ। ਹੂੰ ਹੂੰ
ਗੜਗੱਜ ਨਹੀਂ ਹੈਗਾ, ਨਾ ਇਹਨੇ ਗੜਗੱਜ ਪਾਉਣੀ ਹੈ ਤੇ ਨਾ ਅੱਜ ਨਾ ਕੱਲ। ਜਿਹੜਾ ਉਹਦਾ ਨਵਾਂ ਕਰਾ ਲਾਗੂ ਉਹ ਰਹੇਗਾ ਦੋ ਦਸੰਬਰ ਵਾਲਾ, ਤੁਸੀਂ ਵੇਖ ਲਿਆ ਇੱਥੇ ਤੂੰ ਭਾਵੇਂ ਅੱਜ ਤੇ ਕੱਲ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀਗੇ ਸਿੱਖ ਚਿੰਤਕ ਭਾਈ ਲਖਵਿੰਦਰ ਸਿੰਘ। ਸੋ ਗੱਲਬਾਤ ਕੀਤੀ ਹੈ ਵੀ ਜਿਵੇਂ ਰਾਤ ਨੂੰ ਚੋਰੀ ਦੇ ਨਾਲ ਤਾਜਪੋਸ਼ੀ ਹੋਈ ਹੈ, ਤਾਜਪੋਸ਼ੀ ਜਿਹੜੀ ਹੈ ਕੇਸਗੜ੍ਹ ਸਾਹਿਬ ਹੋਈ ਹੈ ਅਨੰਦਪੁਰ ਸਾਹਿਬ ਵਿਖੇ, ਕਹਿੰਦੇ ਵੀ ਕੋਈ ਉੱਥੇ jathedar ਸਾਹਿਬ ਨਹੀਂ, ਕੋਈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ। ਸੋ ਗੱਲਬਾਤ ਕੀਤੀ ਹੈ ਬੜੀ ਡੂੰਘਾਈ ਦੇ ਨਾਲ, ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਜਿਸ ਤਰ੍ਹਾਂ ਤਾਜਪੋਸ਼ੀ ਦੀ ਗੱਲਬਾਤ ਕੀਤੀ ਹੈਗੀ, ਨਵੇਂ jathedar ਬਣੇ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।